ਯੂਥ ਖੇਡ ਕਲੱਬ ਚਮਿਆਰਾ ਵੱਲੋਂ ਕਰਵਾਇਆ ਜਾ ਰਿਹਾ ਦੋ ਦਿਨਾਂ ਪਹਿਲਾ ਚਮਿਆਰਾ ਕਬੱਡੀ ਕੱਪ ਸ਼ਾਨੋ ਸ਼ੌਕਤ ਨਾਲ ਸ਼ੁਰੂ ਹੋ ਗਿਆ ਹੈ। ਖੇਡ ਮੇਲੇ ਦਾ ਉਦਘਾਟਨ ਪ੍ਰਬੰਧਕਾਂ ਵੱਲੋਂ ਅਤੇ ਪ੍ਰਵਾਸੀ ਵੀਰਾਂ ਵੱਲੋਂ ਕੀਤਾ ਗਿਆ। ਕਬੱਡੀ ਕੱਪ ਦੇ ਪਹਿਲੇ ਦਿਨ ਕਬੱਡੀ ਪੰਜਾਹ ਕਿਲੋ ਭਾਰ ਅਤੇ ਪਿੰਡ ਪੱਧਰ ਓਪਨ ਦੇ ਮੁਕਾਬਲੇ ਖੇਡੇ ਗਏ। ਕਬੱਡੀ ਪੰਜਾਹ ਕਿਲੋ ਭਾਰ ਵਰਗ ਦੇ ਸ਼ੁਰੂਆਤੀ ਮੈਚਾਂ ਵਿੱਚ ਅਠੌਲਾ ਤੇ ਮੇਜ਼ਬਾਨ ਚਮਿਆਰਾ ਦੀਆਂ ਟੀਮਾਂ ਨੇ ਜਿੱਤ ਦਰਜ ਕੀਤੀ। ਗੁਰਮੀਤ ਸਿੰਘ ਮੀਤਾ ਸਰਪੰਚ ਨੇ ਦੱਸਿਆ ਕਿ ਕਬੱਡੀ ਕੱਪ ਦੌਰਾਨ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੀਆਂ ਚੋਟੀ ਦੀਆਂ ਅੱਠ ਟੀਮਾਂ ਦੇ ਮੁਕਾਬਲੇ ਖੇਡੇ ਜਾਣਗੇ। ਕਬੱਡੀ ਕੱਪ ਦੀ ਜੇਤੂ ਟੀਮ ਨੂੰ ਪਹਿਲਾ ਇਨਾਮ ਢਾਈ ਲੱਖ ਰੁਪਏ ਅਤੇ ਉਪ ਜੇਤੂ ਟੀਮ ਨੂੰ ਦੂਜਾ ਇਨਾਮ ਦੋ ਲੱਖ ਰੁਪਏ ਦਿੱਤਾ ਜਾਵੇਗਾ। ਪਹਿਲਾ ਇਨਾਮ ਨਛੱਤਰ ਸਿੰਘ, ਹਰਦੀਪ ਸਿੰਘ ਯੂਐਸਏ, ਗੁਰਮੀਤ ਸਿੰਘ ਮੀਤਾ ਸਰਪੰਚ ਵੱਲੋਂ ਦਿੱਤਾ ਜਾਵੇਗਾ। ਜਦਕਿ ਕਬੱਡੀ ਕੱਪ ਦੇ ਬੈਸਟ ਰੇਡਰ ਅਤੇ ਜਾਫੀ ਨੂੰ ਇੱਕ ਇੱਕ ਲੱਖ ਰੁਪਏ ਦਾ ਇਨਾਮ ਦਿੱਤਾ ਜਾਵੇਗਾ। ਉਹਨਾਂ ਨੇ ਦੱਸਿਆ ਕਿ ਕਬੱਡੀ ਫੈਡਰੇਸ਼ਨ ਦੇ ਮੁਕਾਬਲੇ ਤਿੰਨ ਫਰਵਰੀ ਦਿਨ ਸੋਮਵਾਰ ਨੂੰ ਖੇਡੇ ਜਾਣਗੇ। ਕਬੱਡੀ ਓਪਨ ਦੀ ਜੇਤੂ ਟੀਮ ਨੂੰ ਪਹਿਲਾ ਇਨਾਮ ਇਕਤਾਲੀ ਹਜ਼ਾਰ ਅਤੇ ਉਪ ਜੇਤੂ ਟੀਮ ਨੂੰ ਦੂਜਾ ਇਨਾਮ ਇਕੱਤੀ ਹਜ਼ਾਰ ਦਿੱਤਾ ਜਾਵੇਗਾ। ਜਦਕਿ ਕਬੱਡੀ ਪੰਜਾਹ ਕਿਲੋ ਭਾਰ ਵਰਗ ਦੀ ਜੇਤੂ ਟੀਮ ਨੂੰ ਪਹਿਲਾ ਇਨਾਮ ਚੌਵੀ ਹਜ਼ਾਰ ਰੁਪਏ, ਦੂਜਾ ਇਨਾਮ ਸੋਲਾਂ ਹਜ਼ਾਰ ਰੁਪਏ ਅਤੇ ਤੀਜਾ ਇਨਾਮ ਦਸ ਹਜ਼ਾਰ ਰੁਪਏ ਦਿੱਤਾ ਜਾਵੇਗਾ। ਇਸ ਮੌਕੇ ਤੇ ਦਰਸ਼ਕਾਂ ਵਾਸਤੇ ਵੀ ਲੱਕੀ ਡਰਾ ਕੱਢੇ ਜਾਣਗੇ, ਜਿਨ੍ਹਾਂ ਵਿੱਚ ਦੁਬਈ ਦਾ ਟੂਰ ਅਤੇ ਹੋਰ ਇਨਾਮ ਹੋਣਗੇ। ਇਸ ਮੌਕੇ ਤੇ ਖਿਡਾਰੀਆਂ ਅਤੇ ਦਰਸ਼ਕਾਂ ਵਾਸਤੇ ਗੁਰੂ ਕੇ ਲੰਗਰ ਅਟੁੱਟ ਵਰਤਾਏ ਜਾਣਗੇ। ਉਨ੍ਹਾਂ ਦੱਸਿਆ ਕਿ ਓਪਨ ਪਿੰਡ ਪੱਧਰ ਦਾ ਪਹਿਲਾ ਇਨਾਮ ਗੁਰਵਿੰਦਰ ਸਿੰਘ ਗੈਰੀ ਹਮੀਰਾ ਵੱਲੋਂ ਦਿੱਤਾ ਜਾਵੇਗਾ। ਓਪਨ ਦਾ ਦੂਜਾ ਇਨਾਮ ਜਸਪ੍ਰੀਤ ਸਿੰਘ ਨਿੱਬਰ ਵੱਲੋਂ ਦਿੱਤਾ ਜਾਵੇਗਾ। ਕਬੱਡੀ ਪੰਜਾਹ ਕਿਲੋ ਭਾਰ ਵਰਗ ਦਾ ਪਹਿਲਾ, ਦੂਜਾ ਅਤੇ ਤੀਜਾ ਇਨਾਮ ਸਵ ਚਰਨ ਸਿੰਘ ਸਰਪੰਚ ਦੇ ਪਰਿਵਾਰ ਵੱਲੋਂ ਦਿੱਤਾ ਜਾਵੇਗਾ। ਜਦਕਿ ਪੈਂਤੀ ਕਿਲੋ ਭਾਰ ਵਰਗ ਦੇ ਸੌ ਮੈਚ ਦੇ ਹਰ ਇੱਕ ਪਲੇਅਰ ਨੂੰ ਇੱਕ ਹਜ਼ਾਰ ਰੁਪਏ ਦਾ ਇਨਾਮ ਸਵ ਚਰਨ ਸਿੰਘ ਸਰਪੰਚ ਦੇ ਪਰਿਵਾਰ ਵੱਲੋਂ ਦਿੱਤਾ ਜਾਵੇਗਾ। ਇਸ ਮੌਕੇ ਤੇ ਮੁੱਖ ਪ੍ਰਬੰਧਕ ਮੀਤਾ ਸਰਪੰਚ ਨੇ ਕਿਹਾ ਕਿ ਸਾਡਾ ਕਬੱਡੀ ਕੱਪ ਕਰਵਾਉਣ ਦਾ ਮਕਸਦ ਨੌਜਵਾਨ ਪੀੜ੍ਹੀ ਨੂੰ ਖੇਡਾਂ ਨਾਲ ਜੋੜਨ ਦਾ ਹੈ। ਇਸ ਕਰਕੇ ਹੀ ਛੋਟੇ ਬੱਚਿਆਂ ਦੇ ਕਬੱਡੀ ਮੁਕਾਬਲੇ ਕਰਵਾਏ ਜਾ ਰਹੇ ਹਨ।
ਕਹਿਣਾ ਕੀ ਚਾਹੁੰਦਾ, ਆਪਾਂ ਤਾਂ ਨਿੱਕੀ ਪਨੀਰੀ ਵਾਸਤੇ ਤਿਆਰ ਕੀਤੀ ਹੈ। ਜਿਹੜੇ ਨਿੱਕੇ ਨਿੱਕੇ ਖਿਡਾਰੀ ਆ ਬੱਚੇ ਪਿੰਡਾਂ ਵਾਲੇ, ਜਿੱਦਾਂ ਪਹਿਲਾਂ ਮੈਚ ਹੁੰਦੇ ਸੀ, ਉਹਨਾਂ ਤੇ ਜ਼ਿਆਦਾ ਟੀਚਾ ਬਾਹਰ ਵਾਲਿਆਂ ਦਾ ਵੀ ਆਪਣਾ ਵੀ ਆ ਤੇ ਨਿੱਕੇ ਜਿਹੜੇ ਨਿੱਕਿਆਂ ਜੰਗ ਨੂੰ ਸ- ਉਠਾਲੀਏ। ਜਿਹੜੇ ਵੱਡੇ ਆ ਉਹ ਉਹੀ ਹੁੰਦੇ ਆ, ਹਰੇਕ ਥਾਂ ਉਹੀ ਮ- ਵੱਡੇ ਖੇਡੀ ਜਾਂਦੇ ਆ। ਜਿਹੜੇ ਛੋਟਿਆਂ ਨੂੰ ਉਤਸ਼ਾਹ ਕਰਾਂਗੇ ਅਸੀਂ, ਨਿੱਕੀਆਂ ਟੀਮਾਂ ਦੇ ਵੀ ਪ੍ਰਾਈਜ਼ ਵੱਡੀਆਂ ਟੀਮਾਂ ਜਿੰਨੇ ਰੱਖਾਂਗੇ। ਆਹ ਟੂਰਨਾਮੈਂਟ ਅਸੀਂ ਨਵੰਬਰ ਵਿੱਚ ਕਰਾ ਰਹੇ ਹਾਂ ਪਿੰਡ ਪੱਧਰ ਦਾ। ਪਿੰਡ ਪੱਧਰ ਦੇ ਮੈਚ ਹੋਣਗੇ ਪੈਂਤੀ ਕਿਲੋ, ਪੰਜਾਹ ਕਿਲੋ, ਬਾਹਠ ਕਿਲੋ ਓਪਨ, ਜਿੱਦਾਂ ਇਦਾਂ ਜਿੰਨੀਆਂ ਟੀਮਾਂ।
ਕੀ ਮੈਸੇਜ ਹੈਗਾ ਤੁਹਾਡਾ?
ਮੈਂ ਤਾਂ ਮੈਸੇਜ ਇਹੀ ਆ ਕਿ ਆਪਣੀ ਮਿਹਨਤ ਕਰਨ ਨਿਆਣੇ ਜਿਹੜੇ ਆ, ਇਧਰ ਨੂੰ ਖੇਡਣ ਵੱਲ ਨੂੰ ਤੋਰਨ।
ਤੋਰਿਆ ਜਾਵੇ।
ਤੇ ਸਭ ਤੋਂ ਪਹਿਲਾਂ ਤਾਂ ਪੈਂਤੀ ਕਿਲੋ ਦੇ ਮੈਚ ਹੋਏ ਆ, ਜਿਹੜੇ ਸ਼ੋਅ ਮੈਚ ਕਰਾਏ ਆਪਾਂ ਬੱਚਿਆਂ ਦੇ, ਤੇ ਹੁਣ ਪੰਜਾਹ ਕਿਲੋ ਦੇ ਆਪਣੇ ਚੱਲ ਪਏ ਆ ਮੈਚ, ਤੇ ਉਹਨਾਂ ਦੀਆਂ ਟਾਈਆਂ ਪਾ ਕੇ ਪਹਿਲਾ ਰਾਉਂਡ ਚੱਲਦਾ ਆ। ਵੀ ਆਪਾਂ ਇੱਕ ਵਜੇ ਤੱਕ ਆਪਾਂ ਓਪਨ ਦਾ ਵੀ ਪਹਿਲਾ ਰਾਉਂਡ ਚਲਾ ਦੇਣਾ ਆ। ਵੀ ਅੱਜ ਆਪਾਂ ਇਹ ਫਾਈਨਲ ਕਰਾਉਣਾ ਆ। ਵੀ ਆਪਣੇ ਤੋਂ ਕੱਲ ਨੂੰ ਮਿੱਜ ਲੀਗ ਦੇ ਕੱਪ ਆ, ਜਿਹੜਾ ਪਹਿਲਾ ਇਨਾਮ ਢਾਈ ਲੱਖ, ਦੋ ਲੱਖ ਆ ਤੇ ਬੈਸਟ ਨੂੰ ਲੱਖ ਲੱਖ ਆ। ਤੇ ਆਪਣਾ ਕੱਲ ਨੂੰ ਲੱਕੀ ਡਰਾ ਵੀ ਕੱਢਣਾ ਆ, ਵੀ ਆਪਣੀ ਸਾਰੀ ਕਮੇਟੀ ਵੱਲੋਂ ਦੁਬਈ ਦਾ ਟੂਰ ਆ ਉਹ, ਤੇ ਅਪ ਕੈਸ਼ ਪ੍ਰਾਈਜ਼ ਵੀ ਹੋਊਗਾ ਦਰਸ਼ਕਾਂ ਲਈ।
ਕੱਲ ਕਿਹੜੇ ਸਟਾਰ ਖਿਡਾਰੀ?
ਕੱਲ ਨੂੰ ਸਾਰੇ ਮੋਸਟਲੀ ਜਿੰਨੇ ਵੀ ਪੰਜਾਬ ਦੇ ਟੌਪ ਦੇ ਸਾਰੇ ਖੇਲਣਗੇ। ਵੀ ਸ਼ੀਲੂ ਵੀ ਆ ਰਿਹਾ ਆ, ਆਪਣਾ ਬੰਟੀ ਵੀ ਆ, ਬੇ ਆਫ ਪਲਾਂਟੀ ਦੀ ਟੀਮ ਵੀ ਪੂਰੀ ਆ ਰਹੀ ਆ, ਸ਼ਾਹਕੋਟ ਦੀ ਵੀ ਆ ਰਹੀ ਆ, ਆਪਣੇ ਮਾਝਾ ਗੁਰਦਾਸਪੁਰ, ਮਾਝਾ ਗੁਰਦਾਸਪੁਰ ਲਾਇਨ, ਐਨ ਆਰ I Nakodar, ਸਾਰੀਆਂ ਟੀਮਾਂ ਟੌਪ ਦੀਆਂ ਟੀਮਾਂ ਆ ਰਹੀਆਂ।
ਆ ਦੇਖਿਆ ਕਿ ਇਸ ਪਿੰਡ ਦੇ ਵਿੱਚ ਛੋਟੇ ਬੱਚਿਆਂ ਨੂੰ ਪ੍ਰਮੋਟ ਕੀਤਾ ਜਾ ਰਿਹਾ, ਨਹੀਂ ਤਾਂ ਪ੍ਰੋਫੈਸ਼ਨਲ ਦੀ ਮੈਚ ਹੁੰਦੇ ਆ।
ਹਾਂਜੀ, ਇਹ ਬਹੁਤ ਵਧੀਆ ਉਪਰਾਲਾ ਹੈ ਆਪਣੇ ਮੀਤਾ ਸਰਪੰਚ ਜੀ ਦਾ, ਵੀ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ। ਵੀ ਇਹਨਾਂ ਨੇ ਕਿਹਾ ਵੀ ਬੱਚਿਆਂ ਦੇ ਵੀ ਜ਼ਰੂਰੀ ਕਰਾਉਣੇ ਆ, ਕਿ ਪੈਂਤੀ ਕਿਲੋ, ਪੰਜਾਹ ਕਿਲੋ, ਵੀ ਜਿਹੜੀ ਨਵੀਂ ਪਨੀਰੀ ਉੱਠੂਗੀ ਅੱਗੇ ਜਾ ਕੇ ਫਿਰ ਇਹਨਾਂ ਦੇ ਵਿੱਚੋਂ ਸਟਾਰ ਬਣਨੇ ਆ।
ਕੀ ਮੈਸੇਜ ਹੈਗਾ ਜੀ ਤੁਹਾਡਾ ਛੋਟੇ
ਛੋਟੇ ਪਲੇਅਰਾਂ ਨੂੰ? ਇਹੀ ਵਧੀਆ ਜੀ, ਹੁਣ ਤੋਂ ਇਹਨਾਂ ਨੂੰ ਵੀ ਸ਼ੌਂਕ ਪਊਗਾ, ਉਸ ਤੋਂ ਬਾਅਦ ਇਹ ਵੀ ਖੇਲਣਗੇ, ਇਹਨਾਂ ਦੇ ਸ਼ੌਂਕ ਨਾਲ ਅਗਲੇ ਤਕੜੇ ਹੋਣਗੇ ਤੇ ਇਹੀ ਮੁੜ ਕੇ ਕੱਲ੍ਹ ਨੂੰ ਕੱਪ ਖੇਲਣਗੇ।